ਹਾਂਜੀ ਸਰ, ਕੀ ਨਾਮ ਜੀ ਤੁਹਾਡਾ?
ਮੈਂ ਪਰਮਜੀਤ ਸਿੰਘ, ਸਰਪੰਚ ਤੇ ਲੰਬੜਦਾਰ ਪਿੰਡ ਅਕਲਪੁਰ।
ਸਰ ਤੁਸੀਂ
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਜਨਰਲ ਸਕੱਤਰ।
ਅ, ਸਰ ਤੁਸੀਂ ਮੀਡੀਆ ਨੂੰ ਕਾਲ ਕਰਕੇ ਬੁਲਾਇਆ, ਕੀ ਮੁਸ਼ਕਲ ਹੈ ਜੀ?
ਇਹ ਸਾਡੇ ਪਿੰਡ ਨਜਾਇਜ਼ ਮਾਈਨਿੰਗ ਹੋ ਰਹੀ ਹੈ ਜੀ, ਜਿਹੜੀ ਸੱਤ ਤੋਂ ਅੱਠ ਫੁੱਟ ਤੋਂ ਵੀ ਜ਼ਿਆਦਾ ਹੀ ਆ। ਉਸ ਬੰਦੇ ਨੂੰ ਮੈਂ ਕਿਹਾ ਸੀ, ਮੈਂ ਕਿਹਾ ਇਹ ਤੂੰ ਕੰਮ ਗਲਤ ਕਰ ਰਿਹਾ, ਮੇਰੇ ਨਾਲ ਵੀ ਬਦਤਮੀਜ਼ੀ ਕੀਤੀ। ਤੇ ਰਸਤਾ ਸਾਡਾ ਪਿੰਡ ਛੱਪੜ ਨਾਲ ਲੱਗਦਾ, ਉਹਦੇ ਨਾਲ ਟਰੈਲੀਆਂ ਓਵਰਲੋਡ ਟਰੈਲੀਆਂ ਜਾ ਰਹੀਆਂ ਆ, ਦਿਨ ਰਾਤ ਕੰਮ ਚੱਲ ਰਿਹਾ ਆ। ਕਿਸੇ ਦਾ ਵੀ ਕਹਿਣਾ ਮੰਨਦਾ। ਮੈਂ ਗ੍ਰਾਮ ਪੰਚਾਇਤ ਵੱਲੋਂ ਮਤਾ ਵੀ ਸਾਡਾ ਪਾਇਆ ਹੋਇਆ ਆ, ਅਸੀਂ ਇੱਧਰ ਟਰੈਲੀ ਨਹੀਂ ਲੰਘਣ ਦੇਣੀ। ਦੂਸਰੇ ਪਿੰਡ ਦੀ ਜ਼ਮੀਨ ਹੈ, ਧੱਕੇ ਨਾਲ ਕਹਿੰਦਾ ਮੈਂ ਪ੍ਰਸ਼ਾਸਨ ਮੇਰੇ ਨਾਲ ਆ ਸਾਰਾ ਕੁਛ, ਮੈਂ ਕੁਛ ਵੀ ਕਰ ਸਕਦਾ ਹਾਂ।
ਕੀ ਹੁਣ ਤੁਹਾਨੂੰ ਕੀ ਲੱਗਦਾ ਕਿ ਕੀ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ?
ਪ੍ਰਸ਼ਾਸਨ ਨੂੰ ਇਹ 'ਤੇ ਕਾਰਵਾਈ ਕੀਤੀ ਜਾਵੇ। ਨਹੀਂ ਕਾਰਵਾਈ ਕਰਦੇ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਸਾਡਾ ਮੋਰਚਾ ਸ਼ੰਭੂ ਬਾਰਡਰ ਤੇ ਲੱਗਾ ਹੋਇਆ। ਦੋ ਚਾਰ ਦਿਨ ਦੇ ਵਿੱਚ ਸਾਡੇ ਕੁਝ ਬੰਦੇ ਵਾਪਸ ਆਉਣਗੇ, ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਸਾਡਾ ਯੂਨੀਅਨ ਦੀ ਕਾਰਵਾਈ ਆ, ਜੇ ਪ੍ਰਸ਼ਾਸਨ ਨਹੀਂ ਕਰੂਗਾ, ਮਾਈਨਿੰਗ ਵਾਲੇ ਆਏ ਮੌਕੇ ਤੇ ਨਹੀਂ ਕਰਨਗੇ, ਉਸ ਤੋਂ ਬਾਅਦ ਧਰਨਾ ਲਾ ਕੇ ਅਸੀਂ ਇਹ ਪੱਕਾ ਇਹ ਕੰਮ ਕਰਾਵਾਂਗੇ ਮਾਈਨਿੰਗ ਦਾ।
ਜੀ, ਇਹ ਕਿਹੜਾ ਮਾਈਨਿੰਗ ਦਾ ਇੱਥੇ ਨਜਾਇਜ਼ ਮਾਈਨਿੰਗ ਦਾ ਤੁਸੀਂ ਨੇ ਕੰਮ ਚੱਲ ਰਿਹਾ ਆ?
ਹਾਂਜੀ।
ਇਹ ਕਿੰਨੇ ਕੁ ਲੰਬੇ ਟਾਈਮ ਤੋਂ ਚੱਲ ਰਿਹਾ ਹੈ?
ਇਹ ਕਾਫੀ ਟਾਈਮ ਦਾ, ਦੇਖ ਲਓ ਸਾਰਾ ਏਰੀਆ ਕਵਰ ਦੇਖ ਲਓ, ਇੱਧਰਲੇ ਪਾਸੇ ਸਾਰਾ ਇੱਦੇ ਅੱਠ ਅੱਠ ਫੁੱਟ ਮਿੱਟੀ ਚੱਕੀ ਆ। ਇਸ ਬੰਦੇ ਨੂੰ ਕਿਹਾ, ਇਹ ਕਹਿੰਦਾ ਤੈਨੂੰ ਇਹਦੇ ਬਾਰੇ ਕੀ ਪਤਾ? ਮੈਂ ਪਿੰਡ ਦਾ ਲੰਬੜਦਾਰ ਵੀ ਆ, ਸਰਪੰਚ ਵੀ ਆ, ਸਰਪੰਚ ਯੂਨੀਅਨ ਦਾ ਸੀਨੀਅਰ ਵਾਈਸ ਪ੍ਰਧਾਨ ਵੀ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਜ਼ਿਲ੍ਹਾ ਜਨਰਲ ਸਕੱਤਰ ਵੀ ਆ। ਮੈਂ ਜ਼ਿੰਮੇਵਾਰ ਹੋਣ ਦੇ ਨਾਤੇ ਇਹਨੂੰ ਮੈਂ ਕਈ ਵਾਰ ਸਮਝਾਇਆ, ਕਹਿੰਦਾ ਨਹੀਂ, ਕਹਿੰਦਾ ਤੂੰ ਕੌਣ ਚੀਜ਼ ਆ?
ਯਾਨੀ ਕਿ ਮੋਹਤਬਾਰਾਂ ਦੇ ਕਹਿਣ ਦੇ ਬਾਵਜੂਦ ਵੀ ਇਹ ਮਨਮਰਜ਼ੀਆਂ ਕਰਦਾ।
ਕਹਿੰਦਾ ਤੁਸੀਂ ਕੀ ਚੀਜ਼ ਆ, ਤੇਰੇ ਵਰਗੇ ਕਹਿੰਦਾ ਵੀਹ ਫਿਰਦੇ, ਪ੍ਰਸ਼ਾਸਨ ਸਾਡੇ ਹੱਥ 'ਚ ਆ।
ਤੇ ਸਰ, ਜਿੱਦਾਂ ਪ੍ਰਸ਼ਾਸਨ ਦੀ ਤੁਸੀਂ ਗੱਲ ਕੀਤੀ ਹੈ, ਕਿ ਮਾਈਨਿੰਗ ਵਿਭਾਗ ਦੇ ਅਧਿਕਾਰੀ ਪਹਿਲਾਂ ਇੱਧਰ ਕਦੀ ਗੇੜਾ ਮਾਰ ਨਹੀਂ ਆਏ?
ਪਹਿਲਾਂ ਮਾਰਿਆ ਹੋਊਗਾ ਗੇੜਾ ਇਹਨਾਂ, ਮੈਂ ਜ਼ਰੂਰ ਮਾਰਿਆ ਹੋਊਗਾ, ਕਾਫੀ ਟਾਈਮ ਤੋਂ ਕੰਮ ਚੱਲਦਾ, ਪਰ ਇਹ ਨਹੀਂ ਗੌਰ ਨਹੀਂ ਕੀਤੀ। ਹੁਣ ਅਸੀਂ ਗੌਰ ਇਹਨਾਂ ਤੇ ਕਰਵਾਵਾਂਗੇ।
ਠੀਕ ਹੈ ਜੀ।
ਆਪਣੀ ਯੂਨੀਅਨ ਵੱਲੋਂ।
ਤੁਹਾਡੀ ਸ਼ਿਕਾਇਤ ਤੇ ਇੱਥੇ ਕੌਣ ਆਇਆ ਜੀ ਅੱਜ?
ਇਹ ਜੇਈ ਸਾਹਿਬ ਆਏ ਆ, ਮੈਂ ਐਕਸੀਅਨ ਸਾਹਿਬ ਨੂੰ ਵੀ ਫੋਨ ਕੀਤਾ ਸੀ, ਸਰਦਾਰ ਮਰਿੰਦਰ ਸਿੰਘ ਜੀ ਨੂੰ।
ਓਕੇ ਜੀ।
ਉਹਨਾਂ ਤੋਂ ਬਾਅਦ ਐਸਡੀਓ ਸਾਹਿਬ ਨੇ ਇਹਨਾਂ ਦੀ ਡਿਊਟੀ ਲਾਈ ਆ। ਇਹ ਸਵੇਰ ਦਾ ਮੈਂ ਵੇਟ ਕਰ ਰਿਹਾ ਆ। ਮੈਂ ਸਗਾ ਦੇ ਮੋਰਚੇ ਤੇ ਜਾਣਾ ਸੀ ਸਮਾਨ ਲੈ ਕੇ ਉੱਥੇ ਰਾਸ਼ਨ, ਪਰ ਮੈਂ ਸਵੇਰ ਦਾ ਦਸ ਵਜੇ ਦਾ ਫੋਨ ਕੀਤਾ, ਹੁਣ ਮੇਰੇ ਹਿਸਾਬ ਨਾਲ ਪੰਜ ਵਜੇ ਛੁੱਟੀ ਵਾਲਾ ਟਾਈਮ ਹੋ ਗਿਆ, ਹੁਣ ਆਏ ਆ।
ਮੰਨ ਲਓ ਇੱਕ ਮੋਹਤਬਾਰ ਬੰਦੇ ਦੇ ਕਾਲ ਕਰਨ ਦੇ ਬਾਵਜੂਦ ਵੀ ਜਿਹੜੇ ਅਧਿਕਾਰੀ ਆ ਛੇ ਸੱਤ ਘੰਟੇ ਬਾਅਦ ਆਉਂਦੇ ਆ।
ਹਾਂਜੀ ਹਾਂਜੀ।
ਤੇ ਸਰ ਤੁਸੀਂ ਕੀ ਉਮੀਦ ਕਰਦੇ ਜੇ ਕੋਈ ਆਮ ਬੰਦਾ ਸ਼ਿਕਾਇਤ ਕਰਦਾ ਤਾਂ ਕੀ ਇਹ ਆਉਂਦਾ?
ਉਹ ਸੁਣਵਾਈ ਨਹੀਂ, ਬਿਲਕੁਲ ਨਹੀਂ ਸੁਣਵਾਈ। ਜਿਹੜਾ ਚੁਣੇ ਹੋਏ ਨੁਮਾਇੰਦਿਆਂ ਦੀ ਸੁਣਵਾਈ ਹੈਗੀ, ਆਮ ਪ੍ਰਸ਼ਾਸਨ ਦੇ ਵਿੱਚ ਕਿਸੇ ਦੀ ਇਹ ਪ੍ਰਸ਼ਾਸਨ ਸੁਣਦਾ ਨਹੀਂ ਆ।
ਕੀ ਸਰਕਾਰ ਨੂੰ ਮੰਗ ਕਰਨੀ ਚਾਹੁੰਦੇ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਪਰਚਾ ਕਰਕੇ ਇਹਦਾ ਸੰਦ ਜਿਹੜਾ ਜ਼ਬਤ ਕੀਤਾ ਜਾਵੇ ਤੇ ਜਿਹੜਾ ਹੋਰ ਵੀ ਹੋਰਾਂ ਨੂੰ ਪਤਾ ਲੱਗ ਸਕੇ।
ਮਿਹਰਬਾਨੀ ਸਰ।
ਧੰਨਵਾਦ ਜੀ।